مینوں کوئی ایسے بندے دسو جیہڑے مطلب ایہہ تھاپی مار کے پٹ تے کہہ سکن وی آپاں نہیں کدی گھور جھلی زنانی دی۔ کوئی ایداں دے بندے۔ آہ تھاپی، تسیں یار، جنہاں جنہاں تھاپی۔
ہنے سد ਕੇ وی لیاؤنا۔
نہیں، نہیں۔
کدے ڈرے آ تے نہ ڈرنا۔
آئے، ایدھر آؤ، ایدھر آؤ، ایدھر آؤ، ایدھر آؤ۔ اک منٹ، آ وا۔ اک منٹ، اک منٹ۔
ہتھ نے پیگ نہ پا کے دیوے تے جٹ دا پت نہیں فیر، ہور دس۔
نہیں، نہیں، اک منٹ، اک منٹ، اک منٹ۔ اوئے، اک منٹ۔ اوئے بھراوا، اک منٹ۔
پانی دا پیگ جی۔ نہیں، جماں لٹنا۔
نہیں، نہیں۔
پانی دا پیگ۔
دیسی ਦਾ ਪੈੱਗ।
نہیں، ਗੁਰਵੀਰ ਭਾ ਦੀ ਇੱਕ ਗੱਲ ਹੈਗੀ ਆ، ਗੁਰਵੀਰ ਭਾ ਨੇ ਕਿਹਾ ਸੀ ਵੀ ਸਾਡੇ ਪਿੰਡ ਤੁਸੀਂ ਆਉਣਾ ਜ਼ਰੂਰ ਆ، ਪਰ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਵੀ ਸਾਡੇ ਬੰਦੇ ਜੇ ਸ਼ੁਰੂ ਹੋ ਗਏ، ਇਹ ਚੁੱਪ ਕਰਾਉਣੇ ਔਖੇ। ਇਹ ਗੱਲ ਪੱਕੀ ਆ। ਇਹ ਬਾਪੂ ਨੇ ਤਾਂ ਥਾਪੀ ਮਾਰਤੀ, ਪਹਿਲਾਂ ਇਹਦੇ ਨਾਂ ਤੇ ਖਿੱਚ ਕੇ ਤਾੜੀਆਂ ਮਾਰੋ ਬਾਪੂ ਦੇ ਨਾਂ ਤੇ। ਨਹੀਂ, ਨਹੀਂ, ਹੋਰ ਕੋਈ ਬੰਦਾ ਥਾਪੀ ਮਾਰ ਕੇ ਦਿਖਾ ਦੇ، ਮੈਂ ਮੰਨ ਜੂਗਾ ਵੀ ਮੈਂ ਨਹੀਂ ਪਰਵਾਹ ਕੀਤੀ।
ਅਰੇ ਯਾਰ।
ਹੈਂ? ਆਓ, ਆਓ, ਖੜੇ ਹੋ ਕੇ ਮਾਰੋ ਥਾਪੀ। ਆਏ, ਆਏ, ਖੜੇ ਹੋ, ਮਾਰੋ ਥਾਪੀ। ਆਏ, ਆਏ, ਆਏ। ਆ ਬਾਪੂ, ਆ ਬਾਪੂ, ਇੱਧਰ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਇੱਕ ਮਿੰਟ, ਜੇਹੜੇ ਜੇਹੜੇ ਥਾਪੀ ਮਾਰੀ ਜਾਂਦੇ ਆ، ਉਹਨਾਂ ਨਾਂ ਤੇ ਤਾੜੀ ਮਾਰੋ ਇੱਕ ਵਾਰੀ। ਆਹ, ਇੱਕ ਮਿੰਟ। ਆਹ ਦੇਖੋ، ਆਪਾਂ ਤੁਹਾਡੇ ਪਿੰਡ ਦੇ ਤਿੰਨ ਯੋਧੇ ਲੱਭ ਲਏ ਆ। ਸਾਰਿਆਂ ਨੂੰ ਰਿਕੁਐਸਟ ਆ ਵੀ ਬੋਲਿਓ ਨਾ ਓਨਾ ਚਿਰ, ਇੱਕ ਆਪਾਂ ਛੋਟੀ ਜਿਹੀ ਗੇਮ ਖੇਡਣੀ ਆ। ਇਹ ਤਿੰਨੇ ਯੋਧੇ ਪੱਟ ਤੇ ਥਾਪੀ ਮਾਰ ਕੇ ਕਹਿੰਦੇ ਵੀ ਆਪਾਂ ਆਪਣੀ ਜਨਾਨੀ ਤੋਂ ਡਰਦੇ ਨਹੀਂ، ਨਾ ਡਰੇ ਅੱਜ ਤੇ ਨਾ ਡਰੀਏ ਕੱਲ੍ਹ।
6 ਵਜੇ ਤੇ ਥਾਪੀਆਂ ਮਾਰੀ ਜਾਂਦੇ।
ਆਏ, 6 ਵਜੇ ਤੱਕ ਥਾਪੀਆਂ ਮਾਰੀ ਜਾਂਦੇ। ਹੁਣ ਤੁਸੀਂ ਥਾਪੀ ਨਹੀਂ ਮਾਰਨੀ।
ਨਹੀਂ ਮਾਰਦੀ।
ਤੁਸੀਂ ਘਰੇ ਫੋਨ ਮਾਰਨਾ ਆ, ਠੀਕ ਹੈ, ਸਪੀਕਰ ਲਾ ਕੇ ਫੋਨ ਮਾਰਨਾ ਤੇ ਕਹਿਣਾ ਕੀ ਆ ਵੀ ਮੈਂ 2-3 ਦਿਨ ਆਉਣਾ ਨਹੀਂ। ਉਹਨਾਂ ਨੇ ਪੁੱਛਣਾ ਵੀ ਤੁਸੀਂ ਕਿੱਥੇ ਚੱਲੇ, ਤੁਸੀਂ ਕਹਿਣਾ ਤੂੰ ਕੌਣ ਹੁੰਦੀ ਆ ਪੁੱਛਣ ਵਾਲੀ, ਕੱਟ ਫੋਨ। ਇੰਨੀ ਗੱਲ ਕਹਿ ਕੇ ਕੱਟ ਦੇਣਾ, ਠੀਕ ਹੈ? ਚਲੋ ਪਹਿਲਾਂ ਤੁਸੀਂ ਲਾਓ ਫੋਨ, ਲਾਓ ਜੀ, ਲਾਓ ਫੋਨ। ਪਹਿਲਾਂ ਕੌਣ ਲਾਊਗਾ ਫੋਨ ਤੁਹਾਡੇ ਚੋਂ?
2 ਦਿਨ ਜਾ ਵੜਿਆ।
ਫੋਨ ਕੌਣ ਲਾਊ ਪਹਿਲਾਂ? ਲਓ ਜੀ, ਆਹ ਬਾਈ ਲਾਓ, ਆਹ ਬਾਈ ਲਾਉਣ ਲੱਗਾ ਫੋਨ। ਇੱਕ ਮਿੰਟ, ਇੱਕ ਮਿੰਟ, ਆਹ ਮਾਈਕ। ਹਾਂ, ਹਾਂ, ਜਿਹੜਾ ਦੂਜੀ ਵਾਰੀ ਆਇਆ ਫੋਨ, ਉਹ ਵੀ ਕੱਟ ਕੇ ਕਹਿਣਾ, ਤੈਨੂੰ ਜਦ ਇੱਕ ਵਾਰੀ ਕਿਹਾ ਨਹੀਂ, ਸੁਣਿਆ ਨਹੀਂ।
ਹੁਣ ਆਖਣਾ ਕੀ ਹੈ ਪਹਿਲਾਂ ਮੈਨੂੰ?
ਅੱਖ ਦੱਬਣੀ ਆ।
ਇਹ ਗੱਲ ਕਹਿਣੀ ਆ ਵੀ ਮੇਰੀ ਗੱਲ ਸੁਣ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੁੱਪ। ਬਾਈ ਜੀ, ਆਹ ਮਾਈਕ ਦੇ ਦਿਓ ਮਾੜਾ ਜਿਹਾ, ਇੱਕ ਮਿੰਟ।
ਮਰਦਾਂ ਦਾ।
ਹਾਂ, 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 ਨਹੀਂ, ਨਹੀਂ, ਹਾਂ, ਇੱਕ ਮਿੰਟ, ਲਾ ਤਾ, ਇੱਕ ਮਿੰਟ, ਇੱਕ ਚੁੱਪ, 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 ਚੁੱਪ।
ਅੱਖ ਸਾਇੰਸ ਮਾਰਦੀ ਆ।
ਚੱਕਣ ਦਿਓ, ਚੱਕਿਆ ਨਹੀਂ।
ਨਹੀਂ, ਨਹੀਂ। ਚੁੱਪ ਭਾਜੀ, ਚੁੱਪ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ
ਇੱਥੋਂ ਹੀ ਪਤਾ ਲੱਗ ਗਿਆ ਵੀ ਤੁਸੀਂ ਡਰਦੇ ਕਿੰਨੇ।
ਨਹੀਂ, ਡਰਦੇ ਤਾਂ ਨਹੀਂ। ਕਿਹੜੀ ਫੋਨ ਪਾਸੇ।
ਇੱਕ ਵਾਰੀ ਫੇਰ ਲਾ ਲਓ, ਫੇਰ ਲਾ ਲਓ। ਇਹ ਮੈਨੂੰ ਜ਼ਿਆਦਾ ਭਾ ਨੇ ਨੰਬਰ ਹੀ ਹੁਣ ਸੇਵ ਕੀਤਾ ਆਪੇ ਕੋਈ
ਨਹੀਂ, ਨਹੀਂ, ਪਹਿਲਾਂ ਦਾ ਹੀ ਹੈ।
ਬੰਦਾ ਪੜ੍ਹਿਆ ਲਿਖਿਆ ਬੰਦਾ।
ਸਪੀਕਰ ਲਾਓ। ਚੁੱਪ, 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 ਚੁੱਪ।
ਸਾਰਿਆਂ ਨੂੰ ਸੁਣੀ ਜਾਂਦਾ, ਸਾਰਿਆਂ ਨੂੰ ਸੁਣਦਾ।
ਨਾ ਨਾ ਵੇ ਪਤਾ ਲੱਗ ਜਾਣਾ, ਮਜ਼ਾ ਨਹੀਂ ਆਉਣਾ।
ਹੈਲੋ।
ਹੈਲੋ, ਕੀ ਆਖਣਾ, ਦੱਸੋ।
ਆ ਤਿਆਰੀ ਨਹੀਂ ਦਿਖਾਉਣੀ।
ਨਹੀਂ, ਨਹੀਂ, ਬੋਲਣਾ ਕੀ ਹੈ ਮੈਨੂੰ ਐਂ ਤਾਂ
ਨਹੀਂ, ਨਹੀਂ, ਆ ਵੇ, ਤਿਆਰੀ, ਤਿਆਰੀ ਕਿਹੜੀ ਦਿਖਾਈ, ਦੱਸ।
ਗੱਲ ਸੁਣੋ।
ਨਹੀਂ, ਨਹੀਂ, ਮੇਰੀ ਗੱਲ ਸੁਣੋ। ਫੋਨ ਲਾ ਕੇ ਐ ਨਹੀਂ ਪਤਾ ਲੱਗਣਾ ਚਾਹੀਦਾ ਵੀ ਲਾਗੇ ਕੋਈ ਬੰਦੇ ਬੈਠੇ ਆ।
ਅੱਛਾ।
ਫੋਨ ਨਾਰਮਲੀ ਕਰਨਾ ਵੀ ਤਿਆਰੀ ਚੈੱਕ ਕਰੋ ਵੇ, ਕਹਿਣਾ ਕੀ ਆ?
ਨਹੀਂ, ਨਹੀਂ, ਮੈਂ ਭੁੱਲ ਗਿਆ।
ਫੋਨ ਲਾ ਕੇ, ਇੱਧਰ ਦੇਖੋ, ਫੋਨ ਲਾ ਕੇ ਕਹਿਣਾ, ਮੇਰੀ ਗੱਲ ਸੁਣ, ਮੈਂ 2-3 ਦਿਨ ਆਉਣਾ ਨਹੀਂ, ਹੈਨਾ? ਤੇ ਆਪੇ ਘਰ ਸਾਂਭ ਲਿਓ ਪਿੱਛੋਂ। ਫੋਨ ਕੱਟ ਦੇਣਾ ਉਹਨਾਂ, ਜਾਂ ਉਹਨਾਂ ਨੇ ਪੁੱਛਣਾ ਵੀ ਕਿੱਥੇ ਜਾਣਾ, ਤੂੰ ਕੌਣ ਹੁੰਦੀ ਆ ਪੁੱਛਣ ਵਾਲੀ? ਅੱਛਾ। ਕੱਟ ਫੋਨ, ਠੀਕ ਆ? ਚਲੋ, ਚੁੱਪ, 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 ਵੀਰ ਜੀ, ਚੁੱਪ।
ਬੀਬੀ ਕੇ ਸਾਨੂੰ ਦਵਾ ਨਾ ਦੇ, ਦਵਾ ਨਹੀਂ ਝੱਲਦੇ ਤੇਰਾ।
ਸਪੀਕਰ।
ਕਿਤੇ ਹੋਰ ਨਾ ਕੋਈ ਬੋਲ ਪਿਆ ਕੋਈ ਸਪੀਕਰ 'ਚ, ਤੁਹਾਡੇ ਪੈਸੇ ਖਰਾਬ ਕਰਾ ਦਿਓ।
ਵੇਖੀ ਜੋ ਮਰੇ ਤਾਂ ਪਈ।
ਹੈਲੋ ਤਾਂ ਆਖ ਸਕਦੇ ਆ।
ਉਹ ਹੈਲੋ ਕਾਹਤੋਂ ਕਿਹੜੇ ਡਰਦੇ ਤੁਸੀਂ?
ਚੁੱਪ, ਇੱਕ ਵਾਰੀ ਸੁਣੋ। ਚਲੋ ਸੁਣ ਲਓ।
ਪਾਸੇ ਗਈ, ਫੋਨ ਰੱਖ ਕੇ, ਚਾਰਜ ਤੇ ਲੱਗਿਆ ਪਿਆ।
ਉਹ ਮੈਨੂੰ ਜ਼ਿਆਦਾ ਗੁੱਸਾ ਹੀ ਇਸੇ ਗੱਲ ਦਾ ਕਰ।
ਜਿਹਨੂੰ ਤੁਸੀਂ ਕਾਲ ਕਰ ਰਹੇ ਹੋ।
ਇਹ ਤੁਹਾਡਾ ਰੱਬ ਨੇ ਬਚਾ ਕਰਾਇਆ।
ਨਹੀਂ, ਉਹ ਵੀ ਬਚਾ, ਵਾਹਿਗੁਰੂ ਦੀ ਕਿਰਪਾ ਆਪਣੇ ਤੇ।
ਇੱਧਰ ਆ ਬਾਪੂ ਜੀ, ਦਿਓ, ਤੁਸੀਂ ਆਪਣੇ ਘਰ ਦਾ ਨੰਬਰ ਦਿਓ।
ਮੋਹ ਪ੍ਰੇਮ ਹੀ ਇੰਨਾ ਯਾਰ ਕੋਈ ਡਰਾਉਂਦੇ ਨਹੀਂ ਆਪਾਂ।
ਆਪਣਾ। ਬੜਾ ਪਿਆਰਾ ਘਰ।
ਲਾਓ, ਲਾਓ।
ਲੜ ਕੇ।
ਚੰਗੇ ਮਾਲਕ ਨੇ ਬੱਚੇ ਬੜੇ।
ਚੱਲ ਲਾਓ ਫੋਨ।
ਉਹ ਬਗੈਰ
ਤੇਰੇ ਕੋਲ ਤਾਂ ਹੈ ਨਹੀਂ ਫੋਨ ਵਾਲੀ, ਹੈ ਨਹੀਂ ਬੇਬੇ ਸਾਡੀ। ਬੇਬੇ ਕੋਲੇ ਫੋਨ ਹੈ ਨਹੀਂਗਾ। ਨਹੀਂ, ਲੈ ਤੇਰਾ ਨੰਬਰ ਲਾ ਯਾਰ।
ਨਹੀਂ, ਨਹੀਂ, ਆਹ ਜੇ ਯੋਧੇ ਚੈੱਕ ਕਰਨ ਵਾਲੇ ਪਏ।
ਪੂਰਾ ਦਬਕਾ ਬਾਈ ਦਾ ਸਾਡੇ ਦਾ।
ਆਹ ਬਾਈ ਦਾ।
ਇਹਦੋਂ ਲਾ ਨੰਬਰ ਤੂੰ।
ਓ ਯਾਰ, ਨੰਬਰ
ਨੰਬਰ ਦੱਸ।
ਹੁਣ ਜਾ।
ਉਹ ਬੰਦ ਹੋ ਗਿਆ।
50 ਬੰਦੇ ਜਾ ਵੜੋ।
ਇੱਕ ਮਿੰਟ, ਇੱਕ ਮਿੰਟ।
ਚੌੜੀ ਨਹੀਂ ਪਾਉਣੀ।
ਨਹੀਂ।
ਨਹੀਂ, ਇਹ ਵੀ ਗੱਲ ਬਾਪੂ ਬਾਈ, ਆਹੀ ਹੁੰਦੇ ਬੰਦੇ ਨੇ ਬੁੜੀ ਆਖੇ ਨਾ ਲੱਗੇ, ਮੰਨ ਲਾ।
ਨਹੀਂ, ਨਹੀਂ, ਨਹੀਂ।
ਮਰਦ ਕਾਹਦਾ?
ਤੁਸੀਂ ਆਹ ਨੰਬਰ ਲਾਇਓ।
ਹਾਂ, ਬੋਲ ਨੰਬਰ।
ਆ ਲਿਆਵਾਂ ਲਿਖਾ ਕੇ ਨੰਬਰ?
ਇਹ ਤਾਂ ਤੂੰ ਆ ਦੱਸਿਆ ਹੀ ਨਾ।
ਨਹੀਂ, ਨਹੀਂ, ਦੱਸਣਾ ਕਿਉਂ ਯਾਰ? ਉਹ ਤੁਸੀਂ ਜਾ ਵੜੋ ਕੋਈ ਯਾਰ। ਅਮਰਜੀਤ ਲੈ ਯਾਰ, ਅਮਰਜੀਤ ਲੈ ਲਿਖਾ ਕੇ ਓਏ। ਦੱਸ ਕੇ ਨਹੀਂ ਕੁਛ। ਅਮਰਜੀਤ ਲੈ ਲਿਖਾ ਕੇ ਯਾਰ। ਲਿਖਾ ਕੇ ਲਿਆ। ਇੱਥੇ ਤਾਂ ਫਿਰ ਮਰਦ ਤਾਂ ਮਰਦ ਹੀ ਆ।
ਨਹੀਂ, ਨਹੀਂ।
ਮਰਦ ਤਾਂ ਮਰਦ ਹੀ ਆ ਫਿਰ, ਹਾਂ।
ਆਪਾਂ ਇਹ ਪਿੰਡ ਦੇ ਵਿੱਚ ਤਿੰਨ ਯੋਧੇ ਲੱਭੇ ਜਿਹੜੇ ਬੀਬੀਆਂ ਤੋਂ ਜਮਾਂ ਨਹੀਂ ਡਰਦੇ। ਉਹ ਗੱਲ ਚਲੋ, ਉਹ ਤਾਂ ਦੇਖੋ, ਨਹੀਂ, ਨਹੀਂ, ਉਹ ਤਾਂ ਰੱਬ ਨੂੰ ਪਤਾ ਜੀ। ਦੇਖੋ, ਇੱਕ ਦਾ ਫੋਨ ਨਹੀਂ ਚੁੱਕਿਆ, ਦੂਜੇ ਕੋਲ ਫੋਨ ਹੈ ਨਹੀਂ ਸੀਗਾ, ਤੀਜੇ ਕੋਲ ਨੰਬਰ ਹੀ ਹੈ ਨਹੀਂ ਸੀਗਾ। ਬਾਕੀ ਡਰਦੇ ਨਹੀਂ ਇਹ। ਇਹ ਤਿੰਨੇ ਡਰਦੇ ਨਹੀਂ। ਬੜਾ ਸਵਾਦ ਆਇਆ ਜੀ। ਉਮੀਦ ਕਰਦੇ ਆਂ ਵੀ ਤੁਹਾਨੂੰ ਵੀ ਸਵਾਦ ਆਊਗਾ। ਅਗਲੇ ਹਫ਼ਤੇ ਫੇਰ ਮਿਲਾਂਗੇ ਇਸੇ ਦਿਨ ਇਸੇ ਟਾਈਮ। ਤੁਹਾਨੂੰ ਬਾਪੂ ਜੀ ਕਿੰਨਾ ਨਜ਼ਾਰਾ ਆਇਆ, ਲਲਕਾਰਾ ਮਾਰ ਕੇ ਦੱਸ ਦਿਓ। ਇੱਕ, ਦੋ, ਤਿੰਨ।